ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮਿਲਾਨੇ ਆ ਬਾਪੂ ਗੁਰਚਰਨ ਸਿੰਘ ਨਾਲ। ਬਾਪੂ ਗੁਰਚਰਨ ਸਿੰਘ ਜੀ ਦੱਸਣਗੇ ਆਪਾਂ ਨੂੰ ਕਿ ਕਿਵੇਂ ਛਿਆਸੀ ਸਾਲ ਦੀ ਉਮਰ ਵਿੱਚ ਵੀ ਉਹ ਕਿੰਨੇ ਤੰਦਰੁਸਤ ਨੇ ਤੇ ਉਹਨਾਂ ਦੀ ਸਿਹਤ ਦਾ ਕੀ ਰਾਜ ਆ।
ਹਾਂਜੀ।
ਚਲੋ ਆਪਾਂ ਬਾਪੂ ਜੀ ਨਾਲ ਗੱਲ ਕਰਦੇ ਹਾਂ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਗੁਰਚਰਨ ਸਿੰਘ ਹੈ ਜੀ ਮੇਰਾ ਨਾਮ।
ਉਮਰ ਕਿੰਨੀ ਕੁ ਹੋਊਗੀ ਬਾਪੂ ਜੀ ਤੁਹਾਡੀ?
ਉਮਰ ਹੋ ਗਈ ਛਿਆਸੀ ਬਿਆਸੀ ਸਾਲ ਹੋ ਗਈ।
ਅੱਛਾ ਜੀ। ਬਾਪੂ ਜੀ, ਤੁਹਾਡੀ ਸਿਹਤ ਦਾ ਕੀ ਰਾਜ ਹੈ?
ਸਿਹਤ ਸਹੀ ਆ, ਕੋਈ ਗੋਲੀ ਨਹੀਂ ਖਾਂਦਾ, ਕੋਈ ਟੀਕਾ ਨਹੀਂ ਲਾਉਂਦਾ।
ਹਾਂਜੀ।
ਸਹੀ ਸਿਹਤ ਆ ਮੇਰੀ।
ਹਾਂਜੀ।
ਦੰਦ ਮੇਰੇ ਸਹੀ ਆ, ਦਾੜ੍ਹਾਂ ਸਹੀ ਆ।
ਅੱਛਾ, ਇਹਦਾ ਕੋਈ ਰਾਜ ਵੀ ਤੁਸੀਂ ਕੀ ਕੁਝ ਖਾਂਦੇ ਪੀਂਦੇ ਸੀ ਪਹਿਲਾਂ?
ਖਾਂਦੇ ਪੀਂਦੇ ਸੀ ਬਸ ਇਹੋ ਹੀ ਘਿਓ ਦੁੱਧ ਪੀਂਦੇ ਹੁੰਦੇ ਸੀ।
ਹਾਂਜੀ।
ਅਤੇ ਚੰਗੀ ਰੋਟੀ ਖਾਣੀ। ਉਦੋਂ ਕੋਈ ਖਾਦਾਂ ਸਪਰੇਆਂ ਹੁੰਦੀਆਂ ਨਹੀਂ ਸੀ। ਇਹ ਖਾਦਾਂ ਸਪਰੇਆਂ ਨੇ ਹੁਣ ਮਾਰੇ ਆ ਸਾਰੇ ਦੰਦ ਦਾੜ੍ਹਾਂ ਜਿਹੜੇ ਗਏ ਆ, ਸਾਰੇ ਖਾਦਾਂ ਸਪਰੇਆਂ ਦੇ ਸਿਰ 'ਤੇ ਗਏ ਆ।
ਅੱਛਾ ਜੀ।
ਹਾਂਜੀ, ਅਤੇ ਉਦੋਂ ਕੋਈ ਖਾਦ ਨਹੀਂ ਪਾਉਂਦਾ, ਕੁਛ ਨਹੀਂ ਸੀ ਪਾਉਂਦਾ, ਉੱਦਾਂ ਹੀ ਕਣਕ ਪੱਕਦੀ ਸੀ।
ਹਾਂਜੀ।
ਉੱਦਾਂ ਹੀ ਨਰਮੇ ਪੱਕਦੇ ਸੀ, ਉੱਦਾਂ ਹੀ ਸਬਜ਼ੀਆਂ ਪੱਕਦੀਆਂ ਸੀ।
ਅੱਛਾ ਜੀ।
ਅਤੇ ਪਾਣੀ ਲਾਉਂਦੇ ਸੀ, ਕੋਈ ਸਪਰੇਅ ਨਹੀਂ, ਕੋਈ ਖਾਦ ਨਹੀਂ।
ਬਾਕੀ ਬਾਪੂ ਜੀ, ਮੈਂ ਸੁਣਿਆ ਵੀ ਤੁਹਾਡੇ ਹੁਣ ਤੁਹਾਡੀ ਛਿਆਸੀ ਸਾਲ ਦੀ ਉਮਰ ਹੋ ਗਈ ਹੈ, ਵੀ ਤੁਹਾਡੇ ਦੰਦ ਵਗੈਰਾ ਵੀ ਕੁਛ ਨਹੀਂ ਦਰਦ ਹੁੰਦੇ?
ਹਾਂਜੀ। ਨਾ, ਕੁਛ ਨਹੀਂ।
ਵੀ ਪਹਿਲਾਂ ਵਾਲੇ ਟਾਈਮ 'ਤੇ ਕੋਈ ਬਰੱਸ਼ ਵਗੈਰਾ ਹੁੰਦੇ ਸੀ ਜਾਂ ਕੋਈ ਦਾਤਣਾ ਹੀ ਕਰਦੇ ਸੀ?
ਬਸ ਆਹ ਦਾਤਣਾ ਹੀ ਕਰਦੇ ਸੀ, ਬੁਰਸ਼ ਵਗੈਰਾ ਤੇ ਕੋਈ ਨਹੀਂ ਸੀ ਕਰਦਾ। ਬੁੜੀਆਂ ਵੀ ਦਾਤਣਾ ਹੀ ਕਰਦੀਆਂ ਹੁੰਦੀਆਂ ਸੀ ਕਿੱਕਰਾਂ ਦੀਆਂ।
ਅੱਛਾ, ਕਿੱਕਰ ਦੀ ਦਾਤਣ ਕਰਦੇ ਹੁੰਦੇ ਸੀ?
ਕਿੱਕਰ ਦੀ ਹੋ ਗਈ, ਟਾਹਲੀ ਦੀ ਹੋ ਗਈ, ਨਿੰਮ ਦੀ ਹੋ ਗਈ।
ਹਾਂ ਹਾਂਜੀ।
ਅਤੇ ਆਪਾਂ ਤਾਂ ਮੈਂ ਹੁਣ ਵੀ ਇਹੋ ਹੀ ਕਰਦਾ, ਚਾਹੇ ਟਾਹਲੀ ਦੀ, ਚਾਹੇ ਨਿੰਮ ਦੀ, ਚਾਹੇ ਕਿੱਕਰ ਦੀ।
ਅੱਛਾ, ਮਤਲਬ ਤੁਸੀਂ ਹੁਣ ਵੀ ਇਹੀ ਕਰਦੇ ਹੋ?
ਹੁਣ ਵੀ ਇਹੋ ਹੀ ਮੈਂ ਤਾਂ ਕਰਦਾ, ਬੁਰਸ਼ ਬਰਸ਼ ਨਹੀਂ ਆਪਾਂ ਮਾਰਿਆ।
ਅੱਛਾ, ਤੁਹਾਡਾ ਇੱਕ ਵੀ ਇੱਕ ਵੀ ਦੰਦ ਨਹੀਂ ਖਰਾਬ ਹੈਗਾ, ਸਾਰੇ ਸਹੀ ਨੇ?
ਦੰਦ ਤਾਂਹੀਓ ਸਹੀ ਆ ਮੇਰੇ। ਨਾ, ਸਹੀ ਆ ਦੰਦ ਮੇਰੇ।
ਅੱਛਾ, ਕੋਈ ਦਰਦ ਦੁਰਦ ਵੀ ਨਹੀਂ ਹੁੰਦਾ ਹੈ?
ਨਾ, ਕੁਛ ਨਹੀਂ ਹੁੰਦਾ।
ਤੇ ਤੁਸੀਂ ਹੁਣ ਖੇਤ ਵਗੈਰਾ ਜਾਂਦੇ ਹੋ?
ਹਾਂਜੀ, ਜਾਂਦਾ ਮੈਂ। ਪ ਪੱਠੇ ਲਿਆ ਪੱਠੇ ਲਿਆਉਣਾ, ਬਹਿ ਕੇ ਪੱਠੇ ਵੱਢਦਾ, ਜਿੰਨੇ ਮਰਜ਼ੀ ਵੱਢਣੇ।
ਪੱਠੇ ਪੁੱਠੇ ਆਪ ਹੀ ਵੱਢਦੇ ਹੋ?
ਇੱਕੇ ਵਾਰ ਬਹਿ ਕੇ ਜਿੰਨੇ ਵੱਢਣੇ ਆ, ਮੈਂ ਇੱਕੇ ਵਾਰ ਵੱਢ ਕੇ ਫੇਰ ਉੱਠਦਾ। ਭਾਵੇਂ ਚਾਰ ਪੰਡਾਂ ਵੱਢਣੀਆਂ, ਦੋ ਵੱਢਣੀਆਂ, ਦਸ ਵੱਢਣੀਆਂ, ਬਹਿ ਕੇ ਜਦੋਂ ਬਹਿ ਗਿਆ ਟੱਕ 'ਚ ਬਹਿ ਪੱਠੇ ਵੱਢ ਕੇ ਫੇਰ ਹੀ ਉੱਠਣਾ ਮੈਂ।
ਅੱਛਾ ਜੀ, ਵੀ ਪਹਿਲਾਂ ਵਾਲੇ ਟਾਈਮ ਦੇ ਵਿੱਚ ਘਿਓ ਘਿਓ ਤਾਂ ਵਾਧੂ ਹੁੰਦੇ ਹੋਣਗੇ ਘਰਾਂ 'ਚ?
ਵਾਧੂ ਜੀ ਵਾਧੂ, ਚੂਰੀਆਂ ਵਾਧੂ ਖਾਂਦੇ ਰਹੇ ਹਾਂ।
ਅੱਛਾ, ਚੂਰੀਆਂ ਦੇਸੀ ਘਿਓ ਦੀਆਂ ਕੁੱਟ-ਕੁੱਟ?
ਦੇਸੀ ਘਿਓ ਦੀਆਂ ਚੂਰੀਆਂ। ਹੁਣ ਦਸੌਰੀ ਦੇ ਦਸੌਰੀ ਉਦੋਂ ਹੁੰਦਾ ਹੀ ਨਹੀਂ ਸੀ।
ਅੱਛਾ ਜੀ। ਅੱਛਾ, ਪਹਿਲਾਂ ਮਾਲ ਡੰਗਰ ਵੀ ਬਥੇਰਾ ਹੁੰਦਾ ਹੋਊਗਾ?
ਮਾਲ ਡੰਗਰ ਬਹੁਤ ਹੁੰਦਾ ਸੀ, ਬਲਦਾਂ ਨੂੰ ਦੇਸੀ ਘਿਓ ਦਿੰਦੇ ਰਹੇ ਹਾਂ।
ਬਲਦਾਂ ਨੂੰ ਵੀ ਦਿੰਦੇ ਸੀ?
ਬਲਦਾਂ ਨੂੰ ਦਿੰਦੇ ਰਹੇ ਪੰਜ ਪੰਜ ਕਿੱਲੋ ਇੱਕ ਬਲਦ ਨੂੰ ਸਿਆਲ ਦੇ ਵਿੱਚ ਘਿਓ ਦੇਣਾ।
ਅੱਛਾ, ਅੱਜ ਕੱਲ੍ਹ ਤਾਂ ਦੇਖਣ ਨੂੰ ਵੀ ਨਹੀਂ ਮਿਲਦੀਆਂ ਇਹ ਚੀਜ਼ਾਂ।
ਅੱਜ ਕੱਲ੍ਹ ਤਾਂ ਬੰਦੇ ਨੂੰ ਨਹੀਂ ਮਿਲਦਾ ਪੰਜ ਪੰਜ ਛਟਾਕਾਂ ਤੇ ਬ- ਬਲਦ ਨੂੰ ਕਿੱਥੋਂ ਮਿਲੂ ਪੰਜ ਕਿੱਲੋ?
ਹਾਂਜੀ। ਬਾਪੂ ਜੀ, ਪਹਿਲਾਂ ਵਾਲੇ ਟਾਈਮ ਦੇ ਵਿੱਚ ਜਿਵੇਂ ਕੱਪੜੇ ਵਗੈਰਾ ਤੁਸੀਂ ਸਵਾਉਂਦੇ ਸੀ, ਦਰਜੀ ਤੋਂ ਸਵਾਉਂਦੇ ਸੀ ਜਾਂ ਆਪੇ ਬੁੜੀਆਂ ਸੀਂਦੀਆਂ ਸੀ?
ਘਰੇ ਘੁਰੇ ਬੁੜੀਆਂ ਸੀ ਲੈਂਦੀਆਂ ਹੁੰਦੀਆਂ ਸੀ, ਸਾਰੀਆਂ ਸੀਣ ਜਾਣਦੀਆਂ ਆਪੋ ਆਪਣਾ।
ਕਿਵੇਂ ਮਸ਼ੀਨ ਤੇ ਸੀਂਦੀਆਂ ਸੀ ਕਿ ਸੂਈ ਧਾਗੇ?
ਨਾ, ਉੱਦਾਂ ਹੀ ਸੀਂਦੀਆਂ ਹੁੰਦੀਆਂ ਹੱਥਾਂ ਨਾਲ ਹੀ।
ਸੂਈ ਧਾਗੇ ਨਾਲ?
ਸੂਈ ਧਾਗੇ ਨਾਲ।
ਅੱਛਾ, ਤੇ ਉਹ ਕੱਪੜਾ ਕਿਹੜਾ ਹੁੰਦਾ ਸੀ?
ਕੱਪੜਾ ਹੁੰਦਾ ਸੀ, ਬੁੜੀਆਂ ਕੱਤਦੀਆਂ ਹੁੰਦੀਆਂ ਸੀ ਸੂਤ।
ਹਾਂਜੀ।
ਦੂਜਾ ਚਰਖਿਆਂ ਦੇ ਕੱਤ ਕੇ ਜਲਾਹਿਆਂ ਨੂੰ ਦੇਣਾ, ਉਹਨਾਂ ਨੇ ਫਿਰ ਕੱਪੜਾ ਉਣ ਕੇ ਦੇਣਾ।
ਹਾਂਜੀ। ਹਾਂਜੀ।
ਉਹ ਖੱਦਰ ਪਾਉਣਾ ਫਿਰ ਅਸੀਂ।
ਅੱਛਾ, ਉਹ ਖੱਦਰ ਦੇ ਕੱਪੜੇ ਪਾਉਂਦੇ ਸੀ।
ਉਹ ਖੱਦਰ ਦੇ ਕੱਪੜੇ ਪਾਉਣੇ ਫਿਰ ਅਸੀਂ।
ਅੱਛਾ, ਉਹ ਤਾਂ ਫਿਰ ਛੇਤੀ ਪਾਟਦਾ ਵੀ ਨਹੀਂ ਹੋਣਾ ਕੱਪੜਾ?
ਪਾੜਦਾ ਨਹੀਂ ਛੇਤੀ, ਨਿੱਘਾ ਬੜਾ ਹੁੰਦਾ ਸੀ।
ਅੱਛਾ ਜੀ।
ਹਾਂਜੀ, ਤੇ ਸਿਆਲ ਨੂੰ ਕੋਈ ਬਸ ਜੇ ਪਾਣੀ ਪੂਣੀ ਲਾਉਣ ਜਾਣਾ ਬਾਪੂ ਹੁਣਾਂ ਨੇ, ਇੱਕ ਇੱਕ ਸਵਾਟਰ ਹੋਣਾ, ਉੱਤੋਂ ਦੀ ਕੋਟ ਹੁੰਦੇ ਸੀ ਉਹਨਾਂ ਦੇ ਗਿੱਟਿਆਂ ਦਾ ਹੀ, ਗੋਡਿਆਂ ਦੇ ਹੀ ਹੁੰਦੀ ਕੋਟ ਗਰਮ, ਉਹ ਪਾ ਲੈਣੇ, ਖੇਸ ਖੂਸ ਨਹੀਂ ਸੁੱਤੇ ਲੈਂਦੇ ਹੁੰਦੇ।
ਹਾਂਜੀ। ਹਾਂਜੀ। ਅੱਛਾ ਬਾਪੂ ਜੀ, ਤੁਸੀਂ ਥੋੜਾ ਬਹੁਤ ਪੜ੍ਹੇ ਪੁੜੇ ਹੈਗੇ ਹੋ?
ਮੈਂ ਪੜ੍ਹਿਆ ਨਹੀਂ, ਮੈਂ ਉਦੋਂ ਪੜ੍ਹਨ ਲੱਗਾ ਹੀ ਸੀ।
ਕਿੱਥੇ ਪਹਿਲਾਂ ਤੁਸੀਂ ਕਿੱਥੇ ਰਹਿੰਦੇ ਹੁੰਦੇ ਸੀ?
ਪਹਿਲਾਂ ਅਸੀਂ ਪਾਕਿਸਤਾਨ ਰਹਿੰਦੇ ਹੁੰਦੇ ਸੀ।
ਪਿੰਡ ਦਾ ਨਾਮ ਕਿਹੜਾ ਸੀ ਬਾਪੂ ਜੀ?
ਦੋ ਸੌ ਉਣਾਹਠ।
ਦੋ ਸੌ ਉਨਾਹਠ।
ਹਾਂਜੀ।
ਉੱਥੇ ਕਿਤੇ ਪੜ੍ਹਦੇ ਪੁੜ੍ਹਦੇ ਸੀ ਪਹਿਲਾਂ?
ਉੱਥੇ ਅਸੀਂ ਗੁਰਦੁਆਰੇ ਜਾਂਦੇ ਹੁੰਦੇ ਸੀ ਬਾਬੇ ਕੋਲ।
ਅ, ਪਹਿਲਾਂ ਗੁਰੂ ਘਰਾਂ 'ਚ ਪੜ੍ਹਾਉਂਦੇ ਹੁੰਦੇ ਸੀ?
ਭਾਈ ਹਾਂ, ਗੁਰੂ ਘਰ 'ਚ। ਸਕੂਲ ਉਦੋਂ ਕਿਹੜੇ ਹੁੰਦੇ ਸੀ?
ਹਾਂਜੀ। ਹਾਂਜੀ।
ਤੇ ਉੱਥੇ ਹੀ ਲਾਗੇ ਹੀ ਹੁੰਦੇ ਦੋ ਤਿੰਨਾਂ ਚੌਂ ਮੁਰੱਬਿਆਂ ਦੇ।
ਹਾਂਜੀ।
ਉੱਥੇ ਹੀ ਚਾਰ ਪੰਜ ਜਵਾਕ ਜਾਂਦੇ ਹੁੰਦੇ ਸੀ ਸਾਡੇ ਪਿੰਡ ਦੇ, ਤੇ ਉਹ ਪੜ੍ਹਾਉਂਦਾ ਹੁੰਦਾ ਗੁਰਮੁਖੀ।
ਗੁਰਮੁਖੀ।
ਗੁਰਮੁਖੀ ਪੜ੍ਹਾਉਂਦਾ ਸੀ ਸਾਨੂੰ।
ਹਾਂਜੀ।
ਤੇ ਫਿਰ ਉੱਤੋਂ ਰੌਲਾ ਪੈ ਗਿਆ, ਫਿਰ ਇੱਧਰ ਆਣ ਕੇ ਤਾਂ ਤੈਨੂੰ ਪਤਾ ਖੇਰੂ ਖੇਰੂ ਮੁਲਕ ਹੋ ਗਿਆ।
ਹਾਂਜੀ।
ਤੇ ਮੈਨੂੰ ਮਾਰ ਚਾਰਨ ਲਾ ਤਾ। ਚੱਲ ਵੀ ਤੂੰ ਪਸ਼ੂ ਹੁੰਦੇ ਸੀ ਖਾਸੇ।
ਆਪਦੇ ਘਰ ਦੇ ਹੀ ਰੱਖਿਆ ਸੀ ਜਾਂ ਕਿਸੇ ਦਾ?
ਆ ਆਪਦੇ ਪਸ਼ੂ ਘਰ ਦੇ।
ਅੱਛਾ ਜੀ।
ਇੱਧਰ ਆਣ ਕੇ ਬਣਾ ਲਿਆ ਸੀ ਨਾ।
ਹਾਂਜੀ।
ਤੇ ਚਾਰਨ ਚਲੇ ਜਾਣਾ, ਸਾਰਾ ਦਿਨ ਚਾਰਦੇ ਰਹਿਣਾ, ਸ਼ਾਮ ਨੂੰ ਚਾਰ ਕੇ ਘਰੇ ਆਉਣਾ।
ਹਾਂਜੀ।
ਤੇ ਇਹਨੂੰ ਫੇਰ ਛੱਡ ਲੈਣਾ। ਮਾਂ ਸਾਡੀ ਨੇ
ਅੱਛਾ, ਇਹਦਾ ਮਤਲਬ ਤੁਸੀਂ ਉੱਥੇ ਥੋੜਾ ਟਾਈਮ ਹੀ ਪੜ੍ਹੇ ਹੋ।
ਬਸ ਥੋੜਾ ਟਾਈਮ ਹੀ, ਬਸ ਸਾਲ ਕੁ ਲਾ ਲਾ ਤੂੰ, ਇੱਕ ਦੋ ਕਾਇਦੇ ਹੀ ਪੜ੍ਹ ਹੋਏ ਆ।
ਅੱਛਾ ਜੀ।
ਹਾਂਜੀ।
ਤੁਸੀਂ ਇਕੱਲੇ ਜਾਂਦੇ ਹੁੰਦੇ ਸੀ ਕਿ ਹੋਰ ਕੋਈ ਭੈਣ ਭਰਾ ਵੀ?
ਹੋਰ ਜਾਂਦੀ ਹੁੰਦੀ ਸੀ ਇਹਨਾਂ ਦੀ ਸ- ਆਪਣੇ ਸਾਡੇ ਚਾਚੇ ਦੀ ਕੁੜੀ।
ਅੱਛਾ, ਤੁਸੀਂ ਕਿੰਨੇ ਭੈਣ ਭਰਾ ਹੋ ਬਾਪੂ ਜੀ?
ਅਸੀਂ ਸਾਰੇ ਸਾਰੇ ਅਸੀਂ ਨੌ ਭੈਣ ਭਰਾ ਸੀ।
ਹਾਂਜੀ। ਨੌ ਭੈਣ ਭਰਾ ਸੀ।
ਹਮ, ਵੱਡਾ ਮੈਂ ਹੀ ਸੀ ਸਾਰਿਆਂ ਦਾ।
ਅੱਛਾ ਜੀ। ਅੱਛਾ ਜੀ।
ਹਮ, ਤਾਂ ਬਾਕੀ ਸਾਰੇ ਛੋਟੇ, ਸਾਰਿਆਂ ਨੂੰ ਮੈਂ ਹੱਥੀਂ ਵਿਆਹਿਆ ਹੋਇਆ।
ਬਾਕੀ ਸਾਰੇ ਛੋਟੇ ਨੇ? ਹੋਰ ਬਾਪੂ ਜੀ, ਪਹਿਲਾਂ ਵਾਲੇ ਟਾਈਮ 'ਚ ਘਰ ਵਗੈਰਾ ਕਿਵੇਂ ਦੇ ਹੁੰਦੇ ਸੀ?
ਘਰ ਵਗੈਰਾ ਵਧੀਆ ਹੁੰਦੇ, ਕੱਚੇ ਹੁੰਦੇ ਸੀ ਤੇ ਵਧੀਆ ਲਿਪ ਪੋਚ ਕੇ ਰੱਖਦੇ, ਚਿਲਕਦੇ ਹੁੰਦੇ ਜਿੱਦਾਂ ਮਾਏ ਹੁਣ ਰੋਗਨ ਕਰਕੇ ਉਹਨਾਂ ਚਿਲਕਾਉਂਦੇ, ਤੇ ਉਦੋਂ ਬੁੜੀਆਂ ਪੋਚਾ ਲਾ ਕੇ ਨਾ ਚਿਲਕਾਉਂਦੀਆਂ ਹੁੰਦੀਆਂ ਸੀ।
ਅੱਛਾ, ਮਤਲਬ ਮਿੱਟੀ ਪਰੋਲੇ ਵਾਲੀ?
ਮਿੱਟੀ ਪਰੋਲੇ ਵਾਲੀ।
ਅੱਛਾ, ਉਹਦੇ ਨਾਲ ਹੀ ਸਾਫ਼ ਸੁਥਰੇ ਰੱਖਦੇ ਸੀ।
ਹਾਂ, ਸਾਫ ਸੁਥਰੇ ਰਹਿਣੇ।
ਅੱਛਾ, ਪਹਿਲਾਂ ਕਿਵੇਂ ਕਮਰੇ ਏਡੇ ਏਡੇ ਹੁੰਦੇ ਸੀ ਕਿ ਵੱਡੇ ਕਮਰੇ ਸੀ?
ਕਮਰੇ ਵੱਡੇ ਵੀ ਹੁੰਦੇ ਸੀ, ਛੋਟੇ ਵੀ ਹੁੰਦੇ ਸੀ, ਟੱਬਰ ਦੇ ਹਿਸਾਬ ਨਾਲ।
ਅੱਛਾ ਜੀ। ਅੱਛਾ ਜੀ।
ਹਮ, ਥਾਂ ਬਹੁਤ ਖੁੱਲ੍ਹੇ ਹੁੰਦੇ ਸੀ ਸਾਡੇ ਕੋਲ।
ਅੱਛਾ ਜੀ। ਆ ਪਹਿਲਾਂ ਸੜਕਾਂ ਸੁੜਕਾਂ ਪੱਕੀਆਂ ਸੀ ਕਿ ਕੱਚੀਆਂ ਹੀ ਸੀ?
ਹਮ। ਨਾ, ਜਿਹੜੀਆਂ ਮੇਨ ਰੋਡ ਸੀ ਉਹ ਪੱਕੀਆਂ ਸੀ, ਜਿਹੜੀਆਂ ਪਿੰਡਾਂ ਨੂੰ ਜਾਂਦੀਆਂ ਸੀ ਉਹ ਕੱਚੀਆਂ ਸੀ।
ਅੱਛਾ ਜੀ।
ਹਮ।
ਹੁਣ ਬਾਪੂ ਜੀ, ਅੱਗੇ ਤੁਹਾਡੇ ਕਿੰਨੇ ਮੁੰਡੇ ਨੇ?
ਅੱਗੇ ਸਾਡੇ ਛੇ ਮੁੰਡੇ ਆ ਜੀ।
ਤੇ ਕੁੜੀ ਕੋਈ?
ਕੁੜੀ ਹੈ ਨਹੀਂ।
ਅੱਛਾ ਜੀ।
ਹਮ।
ਵੈਸੇ ਬਾਪੂ ਜੀ, ਤੁਹਾਡੇ ਸਹੁਰੇ ਸੂਰੇ ਕਿੱਧਰਲੀ ਸਾਈਡ ਨੇ?
ਮੇਰੇ ਸਹੁਰੇ ਕੇ ਅਨੂਪਗੜ੍ਹ ਆ, ਰਾਜਸਥਾਨ 'ਚ।
ਰਾਜਸਥਾਨ ਵਾਲੀ ਸਾਈਡ? ਅੱਛਾ ਜੀ, ਜਾਂਦੇ ਹੁੰਦੇ ਹੋ ਉੱਧਰ ਕਦੇ?
ਹਾਂ, ਜਾਂਦਾ ਹੁੰਦਾ ਮੈਂ।
ਅੱਛਾ, ਹੁਣ ਵੀ ਵਧੀਆ ਮਿਲਦੇ ਵਰਤਦੇ ਨੇ?
ਸਾਲ। ਹਾਂਜੀ, ਹਾਂ।
ਅੱਛਾ ਜੀ।
ਮਿਲਦੇ ਵਰਤਦੇ।
ਸਾਨੂੰ ਬਾਪੂ ਜੀ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। I hope ਤੁਹਾਨੂੰ ਵੀ ਬਹੁਤ ਵਧੀਆ ਲੱਗਿਆ ਹੋਊਗਾ। ਧੰਨਵਾਦ ਜੀ।